ਨਮਸਕਾਰ, ਸਤਿ ਸ਼੍ਰੀ ਅਕਾਲ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਹਰਵਿੰਦਰ ਸਿੰਘ ਜੀ, MD paediatrician, ਬੱਚਿਆਂ ਦੇ ਡਾਕਟਰ। ਤੇ ਅਸੀਂ ਪਿਛਲੇ ਸਾਲ ਵੀ ਹਫਤੇ 'ਚ ਇੱਕ ਵਾਰੀ ਜ਼ਰੂਰੀ ਟਾਕ ਜਿਹੜੀ ਹੈ ਉਹ ਹੈਲਥ ਦੇ ਪ੍ਰਤੀ ਲੋਕਾਂ ਨੂੰ ਜਿੰਨਾ ਕੁ ਹੋ ਸਕਦਾ ਅਵੇਅਰ ਕਰਨ ਵਾਸਤੇ ਕਰਦੇ ਸੀ। ਸੋ ਅਸੀਂ ਹੁਣ ਦੁਬਾਰਾ ਫੇਰ ਉਹ ਸ਼ੁਰੂ ਕੀਤੀ ਹੈ, ਜਿਹਦੇ ਨਾਲ ਅਸੀਂ ਜਿੰਨਾ ਕੁ ਸਾਡਾ ਨੌਲੇਜ ਹੈ ਅਸੀਂ ਲੋਕਾਂ 'ਚ ਵੰਡ ਸਕੀਏ ਤੇ ਲੋਕਾਂ ਨੂੰ ਅਵੇਅਰ ਕਰ ਸਕੀਏ ਤੇ ਸਾਨੂੰ ਆਪਣੇ ਆਪ ਨੂੰ ਅੱਛਾ ਲੱਗਦਾ। ਡਾਕਟਰ ਸਾਹਿਬ, ਅੱਜ ਅਸੀਂ ਬੇਸਿਕਲੀ ਗੱਲ ਕਰਨੀ ਚਾਹੁੰਦੇ ਹਾਂ ਵੀ ਜਿਵੇਂ ਡਿਲੀਵਰੀ ਦੇ ਵਿੱਚ ਅੱਜ ਕੱਲ੍ਹ ਸਖਤੀ ਵੀ ਬਹੁਤ ਹੈ, ਵੀ ਬੱਚਿਆਂ ਦੇ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਕੋਈ ਬੱਚਾ ਹੁੰਦਾ ਹੈ ਤੇ ਬੱਚਿਆਂ ਵਾਸਤੇ ਕੀ ਕੀ ਦਿੱਕਤਾਂ ਸਰ, ਵੀ ਕਿਉਂ ਜ਼ਰੂਰੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਸਟ੍ਰਿਕਟਨੈਸ ਹੋਈ ਹੈ। ਕਿਆ ਇਹ ਜ਼ਰੂਰੀ ਹੈ ਕਿ ਵੈਸੇ ਇੱਕ ਦੇਖੋ ਦੇਖੀ ਚੀਜ਼ਾਂ ਹੋ ਰਹੀਆਂ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਰ ਬਹੁਤ ਵਧੀਆ ਤੁਸੀਂ ਕੁਐਸਚਨ ਪੁੱਛਿਆ। ਸਰ, ਅੱਜ ਕੱਲ੍ਹ ਜਿਵੇਂ ਸਾਡੀ ਸਰਕਾਰ ਵੀ ਜਾਂ ਮਤਲਬ ਆਪਣਾ ਹੈਲਥ ਸਿਸਟਮ ਇਹ ਚੀਜ਼ ਕੰਪਲਸਰੀ ਕਰ ਰਿਹਾ ਹੈ ਕਿ ਭਾਵੇਂ ਡਿਲੀਵਰੀ ਨੋਰਮਲ ਹੋਵੇ ਜਾਂ ਫਿਰ ਸਿਜ਼ੇਰੀਅਨ ਹੋਵੇ, ਬੱਚਿਆਂ ਦਾ ਡਾਕਟਰ ਹੋਣਾ ਬਹੁਤ ਹੀ ਜ਼ਰੂਰੀ ਹੈ।
ਠੀਕ ਹੈ।
ਇਹਦਾ ਸਰ ਖਾਸ ਰੀਜ਼ਨ ਕੀ ਹੈ ਕਿ ਜਦੋਂ ਹੀ ਸਰ ਬੱਚਾ ਮਾਂ ਦੇ ਜਿਵੇਂ ਪਹਿਲਾਂ ਗਰਭ 'ਚ ਹੁੰਦਾ ਹੈ, ਉਸ ਟਾਈਮ ਸਰ ਬੱਚੇ ਦੀ ਸਾਰੀ ਨਿਊਟ੍ਰੀਸ਼ਨ, ਆਕਸੀਜਨ ਵਗੈਰਾ ਸਾਰਾ ਕੁਛ ਹੀ ਮਾਂ ਤੋਂ ਬੱਚੇ ਨੂੰ ਪ੍ਰੋਵਾਈਡ ਹੁੰਦਾ ਹੈ। ਬਟ ਸਰ ਜਿਵੇਂ ਹੀ ਬੱਚੇ ਦੀ ਡਿਲੀਵਰੀ ਹੁੰਦੀ ਹੈ, ਬਰਥ ਹੁੰਦਾ ਹੈ, ਤਾਂ ਆਪਾਂ ਕੋਈ ਵੀ ਅਗਰ ਨੋਰਮਲ ਭਾਸ਼ਾ 'ਚ ਵੀ ਸਭ ਤੋਂ ਪਹਿਲਾ ਕੁਐਸਚਨ ਕੀ ਪੁੱਛਿਆ ਜਾਂਦਾ ਜਾਂ ਅਸੀਂ ਪੁੱਛਦੇ ਹਾਂ ਕਿ ਬੱਚਾ ਜੰਮਦੇ ਸਾਰ ਹੀ ਰੋਇਆ ਕਿ ਨਹੀਂ ਰੋਇਆ?
ਠੀਕ ਹੈ।
ਉਹਦੇ ਪਿੱਛੇ ਸਰ ਸਾਇੰਸ ਕੀ ਹੈ? ਬੱਚੇ ਦਾ ਜੰਮਦੇ ਸਾਰ ਹੀ ਰੋਣਾ ਕਿਉਂ ਜ਼ਰੂਰੀ ਹੈ? ਕਿਉਂਕਿ ਸਰ ਬੱਚਾ ਜਦੋਂ ਮਾਂ ਦੇ ਪੇਟ ਵਿੱਚ ਹੁੰਦਾ ਆ, ਉਦੋਂ ਉਹਨੂੰ ਸਾਹ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਆਕਸੀਜਨ ਵਗੈਰਾ ਮਦਰ ਤੋਂ ਪ੍ਰੋਵਾਈਡ ਹੁੰਦੀ ਹੈ। ਬਟ ਜਿਵੇਂ ਹੀ ਬੱਚੇ ਦਾ ਬਰਥ ਹੁੰਦਾ ਆ, ਬੱਚਾ ਪਹਿਲਾਂ ਜਦੋਂ ਰੋਣਾ ਆਪਣਾ ਰੋਂਦਾ ਆ, ਉਹਦੇ ਨਾਲ ਹਵਾ ਉਹਦੇ ਫੇਫੜਿਆਂ 'ਚ ਜਾਂਦੀ ਹੈ ਤੇ ਫੇਫੜਿਆਂ ਵਿੱਚ ਜਿਹੜਾ ਪਾਣੀ ਭਰਿਆ ਹੁੰਦਾ ਉਹ ਬਾਹਰ ਜਾਂਦਾ ਤੇ ਫਿਰ ਆਕਸੀਜਨ ਫੇਫੜਿਆਂ ਤੋਂ ਹੁੰਦੇ ਹੁੰਦੇ ਬਲੱਡ ਵਿੱਚ, ਫਿਰ ਔਰਗਨਸ ਤੇ ਮੇਨਲੀ ਬ੍ਰੇਨ 'ਚ ਪਹੁੰਚਦੀ ਹੈ। ਤੇ ਤੁਸੀਂ ਦੇਖੋ ਕਿ ਅਗਰ ਬੱਚਾ ਜਨਮ ਤੇ ਨਹੀਂ ਰੋਏਗਾ, ਕੁਛ ਕੁ ਸੈਕਿੰਡਾਂ ਦਾ ਵੀ ਅਗਰ ਫਰਕ ਪੈ ਜਾਏਗਾ, ਤਾਂ ਜਿਹੜੀ ਆਕਸੀਜਨ ਬੱਚੇ ਦੇ ਬਲੱਡ ਤੋਂ ਬ੍ਰੇਨ ਤੱਕ ਪਹੁੰਚਣੀ, ਉਹ ਨਹੀਂ ਪਹੁੰਚੇਗੀ। ਤੇ ਉਸ ਟਾਈਮ ਬੱਚਿਆਂ ਦੇ ਡਾਕਟਰ ਦਾ ਹੋਣਾ ਇੰਨਾ ਜ਼ਰੂਰੀ ਇਸ ਲਈ ਹੈ ਕਿ ਅਗਰ ਬੱਚਾ ਨਹੀਂ ਰੋਇਆ ਤਾਂ ਉਹਨੂੰ ਇੰਟੂਬੇਟ ਕਰਕੇ ਜਾਂ ਆਕਸੀਜਨ ਡਾਕਟਰ ਦੇ ਕੇ ਜਲਦੀ ਤੋਂ ਜਲਦੀ ਉਹਦੇ ਬ੍ਰੇਨ ਤੱਕ ਆਪਾਂ ਆਕਸੀਜਨ ਪਹੁੰਚਾਈਏ। ਕਿਉਂਕਿ ਸਰ ਉਹ ਜਿਹੜਾ ਅਗਰ ਆਕਸੀਜਨ ਨਹੀਂ ਪਹੁੰਚੀ ਬੱਚੇ ਦੇ ਬ੍ਰੇਨ ਤੱਕ, ਤਾਂ ਉਹ ਪਰਮਾਨੈਂਟਲੀ ਬੱਚੇ ਦਾ ਬ੍ਰੇਨ ਜਿਹੜਾ ਡੈਮੇਜ ਹੋ ਜਾਂਦਾ ਤੇ ਉਹ ਡੈਮੇਜ ਸਰ ਇਰਰਿਵਰਸੀਬਲ ਹੁੰਦਾ। ਕੁਝ ਸੈਕਿੰਡਸ ਦੇ ਨਾਲ ਵੀ ਇੰਨਾ ਫਰਕ ਪੈ ਜਾਂਦਾ ਕਿ ਬਾਅਦ ਵਿੱਚ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜੋ ਡੈਮੇਜ ਬ੍ਰੇਨ ਦਾ ਇੱਕ ਵਾਰੀ ਹੋ ਗਿਆ, ਉਹਨੂੰ ਆਪਾਂ ਵਾਪਸ ਨਹੀਂ ਕਰ ਸਕਦੇ। ਮੈਡੀਕਲ ਟਰਮ ਦੇ ਵਿੱਚ ਇਹਨੂੰ ਆਪਾਂ HIE ਕਹਿੰਦੇ ਆ, ਜਿਵੇਂ ਕਿ ਹਾਈਪੋਕਸਿਕ ਇਸਚੀਮਿਕ ਇਨਕੈਫਲੋਪੈਥੀ। ਇਹ ਸਰ ਇਰਰਿਵਰਸੀਬਲ ਹੁੰਦੀ ਹੈ ਤੇ ਇਸ ਕਰਕੇ ਬੱਚਿਆਂ ਦਾ ਡਾਕਟਰ ਦਾ ਉੱਥੇ ਹੋਣਾ ਬਹੁਤ ਹੀ ਜ਼ਰੂਰੀ ਹੈ। ਇਹ ਤਾਂ ਸਰ ਮੇਨ ਰੀਜ਼ਨ ਹੋ ਗਿਆ। ਬਾਕੀ ਵੀ ਸਰ ਅਗਰ ਬੱਚੇ ਨੂੰ ਕੋਈ ਛੋਟੀ ਮੋਟੀ ਦਿੱਕਤ ਹੈ, ਬੱਚਾ ਸਾਹ ਪ੍ਰੋਪਰ ਨਹੀਂ ਲੈਂਦਾ, ਰੋ ਤਾਂ ਪਿਆ ਬੱਚਾ, ਬਟ ਉਹਦੇ ਜਿਹੜੇ ਸਾਹ ਦੇ ਨੰਬਰ ਘੱਟ ਨੇ ਜਾਂ ਬਹੁਤ ਜ਼ਿਆਦਾ ਤੇਜ਼ ਨੇ, ਤਾਂ ਉਹ ਵੀ ਆਪਾਂ ਨੂੰ ਉਹਨੂੰ ਬੱਚੇ ਨੂੰ ਅਸੈਸ ਕਰਕੇ ਕਿ ਉਹਨੂੰ ICU ਦੀ ਲੋੜ ਤਾਂ ਹੈ ਜਾਂ ਨਹੀਂ ਹੈ, ਫਿਰ ਉਸ ਅਕੋਰਡਿੰਗ ਆਪਾਂ ਨੇ ਬੱਚੇ ਨੂੰ ਅੱਗੇ ਟਰੀਟ ਕਰਨਾ
ਤੁਹਾਡੀ ਗੱਲ ਡਾਕਟਰ ਸਾਹਿਬ ਠੀਕ ਹੈ। ਇਹ ਬੇਸਿਕਲੀ ਹੁਣ ਵੀ ਪਿੰਡਾਂ 'ਚ ਮੈਂ ਦੇਖੇ ਆ ਤੇ ਪਹਿਲੇ ਵੀ ਆਮ ਲੋਕਾਂ ਨੂੰ ਵੀ ਪਤਾ ਹੈ, ਜਿਵੇਂ ਕੁਝ ਬੱਚੇ ਦੇਖਣੇ ਨੂੰ ਬਹਿਰੇ ਜਿਹੇ, ਗੂੰਗੇ ਜਿਹੇ ਲੱਗਦੇ ਆ, ਮੂੰਹ 'ਚੋਂ ਥੁੱਕ ਸੁੱਟਦੇ ਰਹਿੰਦੇ ਵਿਚਾਰੇ ਬੱਚੇ 7 ਸਾਲ ਦੀ ਉਮਰ 'ਚ, 10 ਸਾਲ ਦੀ ਉਮਰ 'ਚ, ਜਾਂ ਚੱਲਦੇ ਲੇਟ ਹੈ ਜਾਂ ਦੇਖਦੇ ਲੇਟ ਹੈ, ਜਾਂ ਉਹਨਾਂ ਨੂੰ ਐਪੀਲੈਪਸੀ ਫਿੱਟ, ਬੱਚਿਆਂ ਦੇ ਦੌਰੇ ਪੈਣੇ ਸ਼ੁਰੂ ਹੋ ਜਾਂਦੇ, ਮਿਰਗੀ ਦੇ ਦੌਰੇ ਪੈਣੇ ਸ਼ੁਰੂ ਹੋ ਜਾਂਦੇ। ਜਦੋਂ ਉਹਨਾਂ ਦੇ ਕੋਈ MRI ਕਰਾਉਂਦੇ ਆ ਜਾਂ ਕੋਈ CT ਕਰਾਉਂਦੇ ਆ, ਜਦ ਫਿਰ ਉਹ ਕਈ ਵਾਰੀ ਵੱਡੇ ਇੰਸਟੀਚਿਊਟ ਜਾਂਦੇ, ਫਿਰ ਉਹਨਾਂ ਨੂੰ ਇਹੀ ਪੁੱਛਿਆ ਜਾਂਦਾ ਵੀ ਭਾਈ ਬੱਚਾ ਜੰਮਣ ਵੇਲੇ ਲੇਟ ਰੋਇਆ ਸੀ ਕਿ ਨਾਲ ਦੀ ਨਾਲ ਰੋ ਪਿਆ ਸੀ? ਬੇਸਿਕਲੀ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਇਹ। ਔਰ ਫਿਰ ਇਹ ਬੱਚੇ ਅਬਨੋਰਮਲੀ ਸਾਰੀ ਜ਼ਿੰਦਗੀ ਅਬਨੋਰਮਲ ਰਹਿੰਦੇ ਆਮ ਬੱਚਿਆਂ ਨਾਲੋਂ, ਤੇ ਉਹ ਬੱਚੇ ਉੱਠਦੇ ਵੀ ਲੇਟ ਹੈ, ਤੁਰਦੇ ਵੀ ਲੇਟ ਹੈ, ਬੈਠਦੇ ਵੀ ਲੇਟ ਹੈ, ਤੇ ਉਹਨਾਂ ਨੂੰ ਅੱਗੇ ਫਿਰ ਬੱਚਾ ਉਹ ਸਕਸੈਸ ਵੀ ਨਹੀਂ ਹੋ ਪਾਉਂਦਾ ਆਪਣੀ ਲਾਈਫ 'ਚ, ਕਿ ਨਾ ਉਹ ਸਕੂਲ ਜਾ ਸਕਦਾ ਕਿਉਂਕਿ ਉਹਨੇ ਆਮ ਬੱਚਿਆਂ ਨਾਲੋਂ ਥੋੜ੍ਹਾ ਜਿਹਾ ਪਿੱਛੇ ਰਹਿਣਾ। ਇਹ ਬਿਲਕੁਲ ਡਾਕਟਰ ਸਾਹਿਬ ਤੁਹਾਡੀ ਗੱਲ ਜੈਨੂਇਨ ਹੈ ਵੀ ਕਿਉਂਕਿ ਇਹ ਦਿੱਕਤਾਂ ਆਉਂਦੀਆਂ ਔਰ ਇਹ ਬੱਚਾ ਪੇਰੈਂਟਸ ਫਿਰ ਸਾਰੀ ਉਮਰ ਸਫਰ ਵੀ ਕਰਦੇ ਆ।
ਡਿਪੈਂਡੈਂਟ ਹੋ ਜਾਂਦਾ ਬੱਚਾ।
ਸਾਡੇ ਕੋਲ ਵੀ ਜੇ ਬੱਚਾ ਕੋਈ ਲੇਟ ਰੋਂਦਾ ਸੀ, ਜਦ ਸਾਡੇ ਕੋਲ ਬੱਚਿਆਂ ਦਾ ਡਾਕਟਰ ਹੁਣ ਨਹੀਂ ਸੀ, ਅਸੀਂ ਵੀ ਅੱਗੇ ਹਾਇਰ ਸੈਂਟਰ ਨੂੰ ਰੈਫਰ ਕਰਦੇ ਸੀ। ਉਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਦੋਂ ਰੈਫਰ ਕਰਨਾ ਬੱਚੇ ਦਾ ਨਾਲ ਜਿਹੜਾ ਟਾਈਮ ਵੇਸਟ ਹੁੰਦਾ ਹੈ, ਉਹ ਫਿਰ ਮੁੜ ਕੇ ਹੱਥ ਨਹੀਂ ਆਉਂਦਾ, ਹੈ ਨਾ?
ਬਿਲਕੁਲ ਬਿਲਕੁਲ
ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ ਇਹ। ਤੇ ਦੂਜਾ ਜਿਵੇਂ ਤੁਸੀਂ ਦੱਸਿਆ ਵੀ ICU ਦੀ, ਤੁਸੀਂ ਕਹਿੰਦੇ ਆ CCU ਦੀ, ਨਿੱਕੂ ਦੀ ਜ਼ਰੂਰਤ ਪੈਂਦੀ ਹੈ, ਉਹ ਵੀ ਮਤਲਬ ਜਿਵੇਂ ਬੱਚੇ ਨੂੰ ਸਾਹ ਦੀ ਦਿੱਕਤ ਜ਼ਿਆਦਾ ਆਉਂਦੀ ਹੈ ਨਾ ਜਾਂ ਪ੍ਰੀਮੈਚੁਰ ਹੁੰਦਾ ਤਾਂ?
ਹਾਂਜੀ, ਬਿਲਕੁਲ। ਜਿਵੇਂ ਸਰ ਇੱਕ ਤਾਂ ਸਭ ਤੋਂ ਪਹਿਲਾਂ ਤੁਹਾਡਾ ਹੀ thanks ਹੈ ਸਰ, ਐਡੀ ਵੱਡੀ ਫੈਸਿਲਿਟੀ ਤੁਸੀਂ ਨਿਓਨੇਟਲ ICU sir ਆਪਣਾ ਮਤਲਬ ਕਿ ਇਸ ਮਤਲਬ ਇੱਥੇ ਹੋਣਾ ਫੈਸਿਲਿਟੀ ਵੈਸੇ ਨਹੀਂ ਹੈ ਅਗਰ ਸਰ ਸਿੱਧਾ ਕਿੱਥੇ ਆਪਾਂ ਨੂੰ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ, ਇੱਥੇ ਇਸ ਇਲਾਕੇ ਵਿੱਚ ਇਹ ਫੈਸਿਲਿਟੀ ਦੇਣੀ ਹੀ ਬਹੁਤ ਵੱਡੀ ਗੱਲ ਹੈ। ਨਿੱਕੂ ਦਾ ਸਰ ਮਤਲਬ ਇਹ ਹੈ ਕਿ ਨਿਓਨੇਟਲ ICU। ICU sir ਸਾਨੂੰ ਪਤਾ ਹੀ ਹੈ ਕਿ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਜਿਵੇਂ ਵੱਡਿਆਂ ਦੀ ਤੇ ਬੱਚਿਆਂ ਦੀ ਬਿਲਕੁਲ ਹੀ ਅਲੱਗ ਹੈ ਸਰ। ਬੱਚਿਆਂ ਵਿੱਚ ਸਰ ਦੋ ਤਰ੍ਹਾਂ ਦੇ ICU ਆ ਜਾਂਦੇ ਆ, ਨਿੱਕੂ ਤੇ ਪਿੱਕੂ। ਨਿੱਕੂ ਸਰ ਜਿਹੜਾ ਹੈ, ਨਿੱਕੂ ਐਨ ਤੋਂ ਨਿਓਨੇਟਲ, ਜਿਹੜੇ ਬੱਚੇ ਜਨਮ ਤੋਂ ਬਾਅਦ 0 ਤੋਂ ਮਤਲਬ ਬਰਥ ਤੋਂ 28 ਦਿਨਾਂ ਤੱਕ ਆਪਾਂ ਨਿਓਨੇਟ ਮੰਨਦੇ ਹਾਂ, ਉਹਨਾਂ ਦੀ ਸਰ ਜਿਹੜੀ ਵੀ ਕੇਅਰ ਹੈ ਉਹ ਨਿਓਨੇਟਲ ICU 'ਚ ਹੀ ਕੀਤੀ ਜਾਂਦੀ ਹੈ, ਜੋ ਕਿ ਆਪਣੇ ਇੱਥੇ ਹੁਣ ਫੁੱਲ ਫਲੈਜਡ ਨਿਓਨੇਟਲ ICU ਹੈਗਾ ਆ। 10 ਤੋਂ 12 ਬੈੱਡਡ ਆਪਣੇ ਕੋਲੇ ਵੈਂਟੀਲੇਟਰ ਤੇ ਬਾਕੀ ਸੀਪੈਪ ਵਗੈਰਾ ਸਾਰੀਆਂ ਸੁਵਿਧਾਵਾਂ ਨੇ। ਉਹਦੇ ਵਿੱਚ ਸਰ ਇਹੀ ਹੈ ਕਿ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਕਿ ਬੱਚਾ ਜਨਮ ਤੇ ਨਹੀਂ ਰੋਇਆ, ਉਹ ਤਾਂ ਇੱਕ ਡਿਫਰੈਂਟ ਹੀ ਪ੍ਰੋਬਲਮ ਹੋ ਗਈ ਕਿ ਪੂਰੀ ਉਮਰ ਲਈ ਬੱਚੇ ਨੂੰ ਸੈਰੇਬਰਲ ਪਾਲਸੀ ਹੋ ਜਾਂਦੀ ਹੈ। ਜਿਵੇਂ ਤੁਸੀਂ ਦੱਸਿਆ ਕਿ ਬੱਚਾ ਇੱਕ ਤਰ੍ਹਾਂ ਦਾ ਡਿਪੈਂਡੈਂਟ ਹੀ ਹੋ ਜਾਂਦਾ, ਫਿਜ਼ੀਕਲੀ ਡਿਪੈਂਡੈਂਟ ਹੋ ਜਾਂਦਾ ਪੇਰੈਂਟਸ ਤੇ। ਉਸ ਤੋਂ ਬਾਅਦ ਅਗਰ ਬੱਚਾ ਜਨਮ ਤੇ ਰੋ ਵੀ ਪੈਂਦਾ ਆ, ਬੱਚੇ ਦੇ ਕਈ ਵਾਰੀ ਸਾਹ ਬਹੁਤ ਜ਼ਿਆਦਾ ਤੇਜ਼ ਹੁੰਦੇ ਨੇ, ਉਹ ਕਈ ਕਾਰਨ ਕਰਕੇ ਹੋ ਸਕਦਾ। ਕਈ ਵਾਰੀ ਬੱਚਿਆਂ ਨੂੰ ਜਨਮ ਤੇ ਨਿਮੋਨੀਆ ਹੁੰਦਾ ਜਿਹਨੂੰ ਆਪਾਂ ਕੰਜਨਾਈਟਲ ਨਿਮੋਨੀਆ ਕਹਿੰਦੇ ਆ। ਕਈ ਵਾਰੀ ਬੱਚਾ ਮਾਂ ਦੇ ਪੇਟ 'ਚ ਹੀ ਪੋਟੀ ਕਰ ਦਿੰਦਾ ਆ, TTNB, MAS, ਕਈ ਰੀਜ਼ਨ ਨੇ ਜਿਹਦੇ ਕਰਕੇ ਬੱਚਿਆਂ ਨੂੰ ਸਭ ਤੋਂ ਜਿਹੜੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਸਾਹ ਦੀ ਪ੍ਰੋਬਲਮ ਆਉਂਦੀ ਹੈ, ਸਾਹ ਦਾ ਬਹੁਤ ਜ਼ਿਆਦਾ ਤੇਜ਼ ਹੋਣਾ ਜਾਂ ਘੱਟ ਲੈਣਾ। ਤਾਂ ਉਹਦੇ ਵਿੱਚ ਆਪਾਂ ਨੂੰ ਬੱਚਿਆਂ ਦੀ ਕੇਅਰ ਜਿਹੜੀ ਹੈ ਨਿਓਨੇਟਲ ICU ਦੇ ਵਿੱਚ ਹੀ ਕਰਨੀ ਪੈਂਦੀ ਹੈ। ਵੱਡੇ ICU ਵਿੱਚ ਆਪਾਂ ਉਹ ਕੇਅਰ ਨਹੀਂ ਕਰ ਸਕਦੇ ਬੱਚਿਆਂ ਦਾ। ਸਰ ਤੁਹਾਨੂੰ ਪਤਾ ਵਾਰਮਰ ਅਲੱਗ ਨੇ, ਵੈਂਟੀਲੇਟਰ ਅਲੱਗ ਨੇ, ਛੋਟੇ ਸਾਹ ਵਾਲੀਆਂ ਮਸ਼ੀਨ, ਸਾਰਾ ਕੁਝ ਹੀ ਡਿਫਰੈਂਟ ਹੁੰਦਾ ਹੈ। ਤਾਂ ਉਹ ਚੀਜ਼ਾਂ ਆਪਾਂ ਨਿਓਨੇਟਲ ICU ਦੇ ਵਿੱਚ ਹੀ ਕਰ ਸਕਦੇ ਹਾਂ ਸਰ।
ਠੀਕ ਹੈ ਸਰ। ਸੋ Thank you ਤੁਹਾਡਾ ਬਹੁਤ ਬਹੁਤ ਸਰ। ਤੇ ਬਾਕੀ ਅਸੀਂ ਤੁਹਾਨੂੰ ਬੱਚਿਆਂ ਬਾਰੇ ਜਾਣਕਾਰੀ ਐਵੇਂ ਦਿੰਦੇ ਰਵਾਂਗੇ, ਜੋ ਜੋ ਲੇਟੈਸਟ ਚੀਜ਼ਾਂ ਹੈ, ਜੋ ਜੋ ਲੇਟੈਸਟ ਡਿਜ਼ੀਜ਼ ਹੈ। ਅਗਲੀ ਵਾਰੀ ਵੀ ਆਪਾਂ ਜਿਵੇਂ ਅੱਜ ਕੱਲ੍ਹ ਬੱਚਿਆਂ ਨੂੰ ਕੀ ਖਾਣ ਨੂੰ ਦੇਣਾ ਚਾਹੀਦਾ, ਮਦਰ ਨੂੰ ਕੀ ਦੇਣਾ ਚਾਹੀਦਾ, ਉਹ ਵੀ ਡਾਕਟਰ ਨਾਲ ਡਿਸਕਸ ਕਰਾਂਗੇ। ਸੋ thank you, ਸਤਿ ਸ਼੍ਰੀ ਅਕਾਲ।